ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਨੇੜੇ ਧਨੌਲਾ ਮੰਡੀ ਦੇ ਰਹਿ ਜਾਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਰਾ ਡੇਅਰੀ ਫਾਰਮ ਤੇ ਬਾਈ ਪ੍ਰਦੀਪ ਕੋਲੋਂ ਆਪਾਂ ਅੱਜ ਦੀ ਵੀਡੀਓ ਤੁਹਾਨੂੰ ਦਿਖਾਉਣੀ ਹੈ। ਇਸ ਵੀਡੀਓ 'ਚ 8 ਮੱਝਾਂ ਦਿਖਾਊਂਗਾ, 8 ਮੱਝਾਂ ਰਹਿਣਗੀਆਂ ਇਸ ਵੀਡੀਓ ਦੇ ਵਿੱਚ ਤੇ ਲਗਭਗ 30 ਦੇ ਆਸ-ਪਾਸ, 32 ਦੇ ਆਸ-ਪਾਸ ਗਾਵਾਂ ਹੋਣਗੀਆਂ। ਮਤਲਬ ਟੋਟਲ 35-40 ਨਗ ਇੱਥੇ ਵਿਕਾਊ ਹੈ। ਮੈਂ ਇੱਕ ਵਾਰ ਕੈਮਰਾ ਪਸ਼ੂਆਂ ਤੇ ਮਾਰ ਦਿੰਦਾ, ਬਾਕੀ ਆਪਾਂ ਕੁਛ ਝੋਟੀਆਂ, ਕੁਛ ਮੱਝਾਂ ਜਿਹੜੀਆਂ ਤੋਰ ਕੇ ਦਿਖਾਉਣੀਆਂ, ਕੁਛ ਗਾਵਾਂ ਜਿਹੜੀਆਂ ਉਹ ਦੋਸਤੋ ਸੂਈਆਂ ਸਵਾਈਆਂ ਤੇ ਕੁਛ ਗਾਵਾਂ ਗੱਭਣ ਹੈ। ਨਗ ਇੱਥੇ ਬਹੁਤ ਸਾਰੇ ਹੁੰਦੇ ਆ, ਸਾਰੇ ਪਸ਼ੂ ਦਿਖਾਉਣੇ ਪੋਸੀਬਲ ਨਹੀਂ ਹੁੰਦੇ, ਐਡੀ ਲੰਬੀ ਵੀਡੀਓ ਜਿਹੜੀ ਬਣ ਜਾਂਦੀ ਹੈ ਫਿਰ। ਸੋ ਤੁਹਾਨੂੰ ਕੁਛ ਪਸ਼ੂ ਜਿਹੜੇ ਉਹ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਉਣ ਦੀ ਕੋਸ਼ਿਸ਼ ਰਹੂਗੀ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਜਿਹੜਾ ਖਰੀਦਣਾ ਦੋਸਤੋ, ਉਹਦੀ ਤਸੱਲੀ ਤੁਸੀਂ ਕਰਨੀ ਹੈ, ਆ ਕੇ ਪਸ਼ੂ ਨੂੰ ਤੁਸੀਂ ਦੇਖਣਾ। ਸੋ ਨੰਬਰ ਜਿਹੜਾ ਉਹ ਸਕਰੀਨ ਉੱਤੇ ਲਗਾਤਾਰ ਬਾਈ ਦਾ ਚੱਲਦਾ ਰਹੂਗਾ। ਸੋ ਆਓ ਮਿਲੀਏ ਤੇ ਕਰਦੇ ਹਾਂ ਗੱਲਾਂ ਬਾਤਾਂ ਇਹਨਾਂ ਗਾਵਾਂ ਸੰਬੰਧੀ ਜਿਹੜੀਆਂ ਆਈਆਂ ਤੇ ਨਾਲ ਤੁਹਾਨੂੰ ਕੁਛ ਜਿਹੜੀਆਂ ਉਹ ਮੱਝਾਂ ਵੀ ਉਹ ਦਿਖਾਉਣੀਆਂ। ਸ਼ੁਰੂਆਤ ਮੱਝਾਂ ਵਾਲੇ ਪਾਸੋਂ ਕਰਾਂਗੇ। ਫਾਰਮ ਸਾਰਾ ਪੂਰੇ ਦਾ ਪੂਰਾ ਇਸ ਟਾਈਮ ਇਹ ਭਰਿਆ ਹੋਇਆ ਪਸ਼ੂਆਂ ਦੇ ਨਾਲ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ 8 ਮੱਝਾਂ ਆਪਣੇ ਕੋਲ ਮੇਰੇ ਖਿਆਲ ਚ ਨਾ?
ਹਾਂ ਬਾਈ, ਮੱਝਾਂ ਦੀ ਵੀਡੀਓ ਆਪਾਂ ਬਾਈ ਜੀ ਤੂੰ ਤਾਂ ਚੱਲ ਆਉਂਦੇ ਹੀ ਰਹਿਣਾ ਹਨਾ, ਵੀਡੀਓ ਬਣਾਉਣੇ ਘੱਟ ਹੁੰਨੇ, ਪਰ ਮੱਝਾਂ ਆਪਣੇ ਕੋਲ 10 ਹੁੰਦੀਆਂ ਨੇ ਹਰ ਟਾਈਮ।
ਠੀਕ ਹੈ।
ਵੀ ਕੁਛ ਕੱਲ 8 ਝੋਟੀਆਂ ਵਿਕ ਗਈਆਂ।
ਠੀਕ ਹੈ।
ਤੇ ਸਾਰੇ ਵੀਰੇ ਜਿੰਨੇ ਵੀ ਜਾਨਵਰ ਆਪਣੇ ਕੋਲੇ ਸਾਰੇ ਹਿਸਾਰ ਦੇ ਆ। ਵੀ ਕਈ ਵਾਰ ਜੇ ਆਪਣੇ ਇਧਰੋਂ ਆਪਾਂ ਲੋਕਲ ਜਾਨਵਰ ਪਰਚੇਜ ਵੀ ਕਰਦੇ ਆ ਤਾਂ ਆਪਾਂ ਦੱਸ ਦਿੰਦੇ ਹੁੰਦੇ ਆ ਵੀਡੀਓ 'ਚ।
ਠੀਕ ਹੈ।
ਜਿਹੜੀਆਂ ਅੱਜ ਵਾਲੀਆਂ ਝੋਟੀਆਂ ਨੇ ਵੀ ਇਹਨਾਂ ਦੇ ਵਿੱਚ ਬਾਈ ਦੋ ਝੋਟੀਆਂ ਤਾਂ ਇਦਾਂ ਦੀਆਂ ਨੇ ਜਿਹੜੀਆਂ ਵੀ 18-18 ਕਿਲੋ ਦੁੱਧ ਦੇਣ ਵਾਲੀਆਂ, ਬਾਕੀ ਨਾਰਮਲ 14, 15-15 ਕਿਲੋ ਦੇਣ ਵਾਲੀਆਂ ਜਾਨਵਰ ਖੜੇ ਨੇ ਬਾਈ। ਤਾਜ਼ੀਆਂ ਨੇ, ਦੋ ਦੋ ਦਿਨਾਂ ਦੀਆਂ ਸੂਈਆਂ ਹੋਈਆਂ।
ਕੀਮਤ ਕੀ ਰਹਿਣੀ ਹੈ?
ਕੀਮਤ ਬਾਈ ਆਪਾਂ ਸਾਰੀਆਂ ਝੋਟੀਆਂ ਦੀ ਵੀਡੀਓ 'ਚ ਜਿਹੜੀ ਤੋਰ ਕੇ ਦਿਖਾਵੇਂ ਉਹਦੀ ਦੱਸਦੇ, ਖੜੀ ਦੀ ਵੀ ਦੱਸ ਦਿਆਂਗੇ, ਕਿਉਂਕਿ ਆਪਾਂ ਗਿਣਵੇਂ ਜਿਹੇ ਜਾਨਵਰ ਤੋਰ ਦਾਂਗੇ, ਮਾਲ ਆਪਣੇ ਕੋਲੇ ਕਾਫੀ ਆ।
ਠੀਕ ਹੈ, ਦੱਸੀ ਪਹਿਲੇ ਨੰਬਰ ਵਾਲੀ ਦੀ ਡਿਟੇਲ।
ਇਹ ਬਾਈ ਤਾਜੀ ਸੂਈ ਆ ਬਾਈ ਜੀ, ਤੀਜਾ ਦਿਨ ਆ, ਮਗਰ ਇਹਦੇ ਕੱਟੀ ਆ। ਚੋਣ ਚੁਆਈ ਦੀ ਕਰਮ ਵਾਲੀ ਇੰਨੀ ਕੁ ਵੀ ਨਰਮ ਆ, ਸਾਰੀਆਂ ਮੱਝਾਂ ਚੁਆਈ ਦੀਆਂ ਵਧੀਆ ਨੇ। ਤੇ ਬਾਕੀ ਆਪਾਂ ਕੋਈ ਇਹ ਨਹੀਂਗਾ ਵੀਡੀਓ ਬਣਾਉਣ ਦੇ ਮਾਰੇ ਵੀ ਆਪਾਂ ਦੁੱਧ ਰੋਕ ਕੇ ਵੀਡੀਓ ਬਣਾਉਣੀ ਆ, ਇੱਕ ਸਿਰਫ ਇੱਕ ਨਾਰਮਲ ਵੀਡੀਓ ਆ 12 12:30 ਵਜੇ ਦੀ ਆਪਣੀ।
ਠੀਕ ਹੈ। ਸੌਰੀ, ਰੇਟ ਇਹਦਾ ਕੀ ਰਹਿਣਾ?
ਰੇਟ ਬਾਈ ਜੀ ਤੇ ਇਹ ਆਪਾਂ 1,45,000 ਦੀ ਝੋਟੀ ਦੇਵਾਂਗੇ, ਮੁੱਲ ਇਹਦਾ ਕਿੰਨਾ ਮਰਜ਼ੀ ਕਰਾ ਲੇ। ਤਾਜੀ ਝੋਟੀ ਆ, ਭਲਾਂ ਜ਼ਰੂਰ ਹੈਗੀਆਂ ਥੋੜੀਆਂ ਜਿਹੀਆਂ, ਬਾਕੀ ਹਾਈਟ ਕੁਆਲਿਟੀ ਉਹ ਵੀਰੇ ਕਹਿਣ ਦੀ ਜ਼ਰੂਰਤ। ਜਿਹੜੀ ਦੁੱਧ ਦੀ ਰਿਪੋਰਟ ਬਾਈ ਜੀ ਇਹਦੀ 16-17 ਕਿਲੋ ਦੀ ਦੱਸਿਆ ਪਹਿਲਣ ਦੀ।
ਠੀਕ ਹੈ।
ਮੇਨ ਗੱਲ ਬਾਈ ਜੀ ਅੱਗੇ ਵੀਡੀਓ ਬਣਾ, ਇਹ ਨਹੀਂ ਹੈਗਾ ਵੀ ਇਹਦੇ ਕੋਈ ਐਕਸਟਰਾ ਫੈਟ ਹੋਊ, ਜਿਵੇਂ ਛਾਤੀ ਭਾਰੀ ਹੁੰਦੀ ਹੈ ਜਾਨਵਰ ਦੀ ਹੋਰ ਵੀ ਜੀ। ਬਾਕੀ ਬਾਈ ਐ ਆ, ਜਿਹੜੇ ਵੀ ਸੱਜਣ ਨੇ ਲੈਣੀ ਆ, ਹੁਣ ਆਉਂਦੇ ਨੇ ਆਪਣੇ ਕੋਲ ਰੋਜ਼ ਹੀ, ਹੁਣ ਸੁਬਾਹ ਵੀ ਜਾਨਵਰ ਵੇਚੇ ਆ, ਵੀ ਤਸੱਲੀ ਕਰਕੇ ਖਰੀਦਣੀ ਆ, ਆਪਣੇ ਨਾਲ ਸਾਰੇ ਸਮਝਦਾਰ ਨੇ।
ਸਹੀ। ਇਹਦੇ ਨਾਲ ਕੱਟੀ ਹੈ ਬੱਚਾ?
ਇਹਦੇ ਮਗਰ ਕੱਟੀ ਹੈ ਬਾਈ।
ਠੀਕ ਹੈ। ਪ੍ਰਦੀਪ, ਜਿਹੜੀ ਇਹ 2 ਨੰਬਰ ਤੇ ਮੱਝ?
ਇਹ ਝੋਟੀ ਬਾਈ ਲੈਣ ਦੇਣ 1,65,000 ਦੀ ਦੇ ਦਾਂਗੇ। ਇਹਨੂੰ ਵੀ ਬਾਈ ਥੋੜੀਆਂ ਭਲਾਂ ਹੈਗੀਆਂ ਨੇ।
ਠੀਕ ਹੈ।
ਚੋਣ ਚਵਾਈ ਦੀ ਬਾਈ ਇੱਕ ਨੰਬਰ।
ਬਾਕੀ ਮੇਨ ਗੱਲ ਬਾਈ, ਖਾਣ ਪੀਣ ਦੀਆਂ ਬਹੁਤ ਖੁੱਲੀਆਂ ਨੇ।
ਠੀਕ ਹੈ।
ਵੀ ਨਹੀਂ ਆਮ ਤੌਰ ਤੇ ਮੱਝਾਂ ਵਿੱਚ ਦਿੱਕਤ ਦੇ ਦਿੰਦੀਆਂ ਨੇ। ਚਵਾਈ ਚਵੂਈ ਦੀ ਵੀ ਇੱਕ ਨੰਬਰ ਆ, ਹਾਈਟ ਸਾਈਜ਼ ਉਹ ਤਾਂ ਬਾਕੀ ਹੋਰ ਆ ਬਾਈ, ਜਿਹੜੇ ਸੱਜਣ ਨੇ ਖਰੀਦਣੀ ਆ ਆ ਕੇ ਵੇਖ ਹੀ ਲੈਣੀ ਹੁੰਦੀ ਆ।
ਸਹੀ ਹੈ।
ਹੁਣ ਬਾਈ ਇਹ ਥੱਲੇ ਮੰਨ ਕੇ 12 ਕਿਲੋ ਬੌਲੀ ਜਿਹੜੀ ਰੈਡੀ ਆ।
ਠੀਕ ਹੈ।
ਬੱਚੇ ਸਮੇਤ, ਇਹ ਨਹੀਂ ਹੈਗਾ ਵੀ ਬੱਚੇ ਨੂੰ ਚੁੰਘਾ ਕੇ। ਬਾਕੀ ਸਾਰੀਆਂ ਬਾਈ ਵੱਡੇ ਢਾਂਚੇ ਦੇ ਜਾਨਵਰ ਨੇ, ਵੀ ਨਾਰਮਲ ਨਹੀਂ ਹੈਗੇ, ਕਿਉਂਕਿ ਬਾਈ ਹਰ ਬੰਦਾ ਸਿਆਣਾ, ਜੇ ਨਸਲ ਵਾਲਾ ਜਾਨਵਰ ਬਾਈ ਕੋਈ ਵੀ ਖਰੀਦ ਲਓ, ਜੇ 10 ਲੈਣੀ ਹੈ 5 ਲੈ ਲਓ, ਕਿਉਂਕਿ ਚੰਗਾ ਬਾਈ ਚੰਗਾ ਹੀ ਰਹਿਣਾ।
ਸੋ ਇਹ ਤੁਸੀਂ ਇਹਦਾ ਥਣ ਤੇ ਹਵਾਨਾ ਦੇਖ ਸਕਦੇ ਹੋ। ਇਹ ਤੋਂ ਅੱਗੇ ਇੱਕ ਝੋਟੀ ਹੋਰ
ਇਹ ਬਾਈ ਚਾਰ ਦੰਦ ਆ, ਪਹਿਲਾ ਸੂਆ ਝੋਟੀ ਆ।
ਠੀਕ ਹੈ, ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਬਾਈ ਤਾਜੀ ਸੂਈ ਆ, 3 ਦਿਨਾਂ ਦੀ। ਹਾਈਟ ਦਾ ਅੰਦਾਜ਼ਾ ਲਾ ਲਾ ਬਾਈ ਕਿੱਡੀ ਆ।
ਸਹੀ।
ਫੁੱਲ ਵੱਡੀ ਝੋਟੀ, ਚੌਗੀ ਆ ਪਿਓਰ ਬਾਈ।
ਠੀਕ ਹੈ।
ਬਾਕੀ ਤਕਰੀਬਨ ਜਿੰਨੀਆਂ ਝੋਟੀਆਂ ਨੇ ਬਾਈ ਆਪਣੇ ਕੋਲੇ, ਇੱਕ ਦੋ ਕੁ ਝੋਟੀਆਂ ਨੇ ਜਿਹੜੀਆਂ ਦੰਦਾਂ 'ਚ ਨਹੀਂ, ਬਾਕੀ ਸਾਰੀਆਂ ਚੌਗੀਆਂ ਛਿੱਗੀਆਂ ਨੇ।
ਇਹਦੀ ਕੀਮਤ ਕੀ ਰਹੇਗੀ?
ਕੀਮਤ ਬਾਈ ਇਹ ਝੋਟੀ ਆਪਾਂ ਦੇ ਦਾਂਗੇ ਬਾਈ ਡੇਢ ਦੀ।
ਠੀਕ ਹੈ।
ਦੁੱਧ ਮੰਨ ਕੇ ਇਹਨੂੰ 14 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਸੱਜਣ ਲੈ ਲੇ।
ਠੀਕ ਹੈ।
ਵੀ ਦੁੱਧ ਤਾਂ ਜ਼ਿਆਦਾ ਦੇ ਦੂ, ਕਿਉਂਕਿ ਵੀ ਪਰ ਐਂ ਬਾਈ 14 ਵੀ ਬਹੁਤ ਹੁੰਦਾ ਜਦੋਂ ਮੱਝ ਦਾ। ਆਪਣੇ ਕੋਲ ਦੋ ਝੋਟੀਆਂ ਇਦਾਂ ਦੀਆਂ ਖੜੀਆਂ ਨੇ ਬਾਈ, ਜੇ ਸਮਾਂ ਲੱਗਿਆ ਆਪਾਂ ਚਵਾਵਾਂਗੇ ਉਹ, ਕਿਉਂਕਿ ਟਾਈਮ ਘੱਟ ਹੁੰਦਾ, ਵੀ ਇਦਾਂ ਦੇ ਜਾਨਵਰ ਖੜੇ ਨੇ।
ਇਹਨੂੰ ਲਿਆਈ ਉਹਨਾਂ ਨੂੰ ਫੇਰ।
ਦੇਣੀ ਬਾਈ ਦੇਖ ਬਾਈ ਨਸਲ ਨੇ ਆ ਦੁੱਧ ਹਨਾ।
ਸਹੀ।
ਵਿੱਚ ਸੱਜਣਾ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਵਿਚਾਰਿਆਂ ਦੇ ਕਹਿਣਗੇ ਯਾਰ 20 ਕਿਲੋ ਦੁੱਧ ਵੀ ਮੈਂਸ ਦਿੰਦੀ ਆ, ਬਾਈ ਦਿੰਦੀਆਂ ਨੇ।
ਸੋ ਇਹ ਦੱਸੋ ਪਹਿਲਾ ਸੂਆ ਝੋਟੀ।
ਚਾਰ ਦੰਦ, ਬਹੁਤ ਵਧੀਆ ਬਾਈ।
ਇਹ ਤੋਂ ਅੱਗੇ ਬਾਈ ਜਿਹੜੀ ਝੋਟੀ ਖੜੀ।
ਇਹ ਝੋਟੀ ਵੀ ਬਾਈ ਬੌਲਿਓਂ ਖਾਲੀ ਕੀਤੀ ਆ ਸਵੇਰੇ, ਤੇ ਦੁੱਧ ਬਾਈ 17 ਕਿਲੋ ਦਿੱਤਾ ਹੈ। ਖਾਸ ਨੀਲੇ ਪਾਪੜੇ ਦੀ ਹਿਸਾਰ ਦੀ ਜੰਪ ਵਾਲਾ ਇਹ, ਤੇ ਜਿਹੜਾ ਆਪਣਾ ਸੱਜਣਾ ਮਿੱਤਰ ਆਪਾਂ ਨੂੰ ਪਸ਼ੂ ਦਵਾਉਂਦਾ ਉਧਰ ਮੁੰਡਾ, ਉਹਦੇ ਪਿੰਡ ਦੀ ਝੋਟੀ ਆ। 17 ਕਿਲੋ ਦੁੱਧ ਮੰਨ ਕੇ ਬਾਂਗਰੂ ਦੱਸਦੇ ਵੀ ਆਪਾਂ ਚੋਇਆ ਇਹਦਾ। ਚਵਾਈ ਬਾਈ ਇਹਦੀ ਰੂੰ ਵਰਗੀ ਪੋਲੀ ਆ। ਇਹ ਝੋਟੀ ਬਾਈ ਆਪਾਂ ਦੇਵਾਂਗੇ 1,60,000 ਰੁਪਏ ਦੀ। ਚਾਰ ਦੰਦ ਆ ਬਾਈ, ਪਿਓਰ, ਸੂਆ ਦੂਜਾ।
ਠੀਕ ਹੈ।
ਆਹ ਤੋਰ ਪੁੱਤ। ਇਹ ਵੀ ਬਾਈ ਤਾਜੀ ਸੂਈ ਆ ਝੋਟੀ ਕੱਲ।
ਠੀਕ ਹੈ।
ਬੌਲਿਓਂ ਖਾਲੀ ਆ ਇਹ। ਤੋਰੀ ਪਤਾ ਹੀ ਲਿਬੜ ਜੇ ਹੁਣ। ਇਹਦੇ ਮਗਰ ਵੀ ਬਾਈ ਕੱਟੀ ਆ। ਇਹ ਕਰ ਲਓ। ਬਹੁਤ ਵੱਡੀ ਝੋਟੀ ਆ ਬਾਈ ਜੀ, ਤਾਂ ਇੱਥੋਂ ਆਈਡੀਆ ਲਾ ਲੈਣਗੇ ਕੱਦ ਦਾ।
ਸਹੀ ਹੈ।
ਇਹਦਾ ਦੁੱਧ ਬਾਈ 17 18, 17 18 ਕਿਲੋ ਦੁੱਧ ਦਿੱਤਾ ਹੋਇਆ ਝੋਟੀ ਦਾ। ਇਹ ਪਿੱਛੋਂ ਲਿਬੜ ਜੇ ਗਈ ਜਾਲੇ ਜੇ ਨਾਲ, ਕਈ ਵਾਰ ਸੱਜਣ ਕਹਿੰਦਾ ਕੋਈ ਕਾਹਤੇ ਲਿਬੜ ਜੇ ਗਈ।
ਸੋ ਦੋਸਤੋ, ਇਹ ਸੂਈ ਤਾਜੀ, ਉਹਦੇ ਕਰਕੇ ਪਸ਼ੂ ਕੇਰਾਂ ਅੰਦਰੋਂ ਸਾਫ਼ ਹੁੰਦਾ ਹੌਲੀ ਹੌਲੀ।
ਕੱਲ ਸੂਈ ਸੀ ਬਾਈ 11-12 ਵਜੇ।
ਠੀਕ ਹੈ।
ਲੇਵੇ ਦੀ ਕੁਆਲਿਟੀ ਤਾਂ ਬਾਈ ਬਹੁਤ ਜ਼ਿਆਦਾ ਆ, ਚਵਾਈ ਦੀ ਵੀ ਇੱਕ ਨੰਬਰ ਆ, ਵੱਡੀ ਹਾਈਟ ਦਾ ਤਾਂ ਆਪਣੇ ਸਾਹਮਣੇ ਹੀ ਆ।
ਇਹਦੀ ਕੀਮਤ ਕੀ ਰਹੇਗੀ?
ਇਹ ਬਾਈ 1,85,000 ਰੁਪਏ ਦੀ ਝੋਟੀ ਦੇਵਾਂਗੇ। ਬਾਕੀ ਹੋਰ ਆ ਬਾਈ, ਜਦੋਂ ਵੀ ਕੋਈ ਸੱਜਣ ਆਊਗਾ ਕੋਲੇ ਆ ਕੇ ਜਿੰਨੀ ਆਪਾਂ ਵੀਡੀਓ 'ਚ ਚੀਜ਼ ਦਿਖਾਵਾਂਗੇ, ਆਪਾਂ ਹਮੇਸ਼ਾ ਅੱਜ ਤੱਕ ਇਹ ਨਹੀਂ ਹੈਗਾ ਵੀ ਜਾਨਵਰ ਛੋਟਾ ਹੋਊ, ਆਪਾਂ ਵੱਡਾ ਦਿਖਾ ਲਾਂਗੇ। ਜਿਹੜਾ ਜਾਨਵਰ ਛੋਟਾ ਹੁਣ ਆਪਾਂ ਪਿਛਲੀ ਵੀਡੀਓ 'ਚ ਦੱਸਿਆ ਸੀ, ਇੱਕ ਵੱਛੀ ਸੀ ਦੋ ਦੰਦ ਵੀ ਛੋਟੀ ਆ, ਸੱਜਣ ਨੇ ਫੋਨ ਕੀਤਾ ਮੈਨੂੰ, ਉਹ ਆਪਾਂ ਆਨਲਾਈਨ ਵੇਚੀ ਸੀ। ਮੈਨੂੰ ਕਹਿੰਦਾ ਵਾਕਿਆ ਵੀਰੇ ਜਿੰਨੀ ਗੱਲ ਤੁਸੀਂ ਦੱਸੀ ਉਨੀ ਆ। ਇਹ ਛਿੱਗੀ ਆ ਬਾਈ ਪਿਓਰ।
ਠੀਕ ਹੈ।
6 ਦੰਦ ਝੋਟੀ ਆ।
ਸੋ ਢਾਂਚਾ ਬਹੁਤ ਵੱਡਾ ਦੋਸਤੋ, ਵਾਕਈ ਖੁੱਲੇ ਡੁੱਲੇ ਢਾਂਚੇ ਦੀ ਉੱਤੋਂ। ਇਹ ਗੱਟੇ ਨਾਲ ਵੀਰ ਨੇ ਸਾਫ਼ ਕਰਨੀ ਸ਼ੁਰੂ ਕਰਤੀ, ਜਿਹਦੇ ਕਰਕੇ ਜਾਲਾ ਜਿਹਾ ਇਹਦੇ ਉਹ ਸਾਰੇ ਤੇ ਲੱਗ ਗਿਆ, ਕਿਉਂਕਿ ਗੱਟੇ ਨਾਲ ਪਸ਼ੂ ਸਾਫ਼ ਨਹੀਂ ਹੁੰਦਾ, ਕੱਪੜੇ ਨਾਲ ਸਾਫ਼ ਹੁੰਦਾ। ਫਿਰ ਤੋਂ ਅੱਗੇ ਤੁਹਾਨੂੰ ਇੱਕ ਹੋਰ
ਜਿਹੜੀ ਇਹ ਝੋਟੀ ਆ ਬਾਈ, ਇਹ ਪਹਿਲਣ ਆ ਬਾਈ।
ਠੀਕ ਹੈ।
ਇਹ ਵੀ ਦੰਦਾਂ ਦੀ ਚੌਗੀ ਆ ਤੇ ਹੁਣ ਖਾਲੀ ਹੁੰਦੀ ਥੱਲੇ 12-13 ਕਿਲੋ ਬੌਹਲੀ ਆ ਬਾਈ ਇਹਦੇ ਥੱਲੇ। ਤੇ ਇਹ ਝੋਟੀ ਵੀ ਬਾਈ 1,65,000 ਦੀ ਦੇਵਾਂਗੇ।
ਠੀਕ ਹੈ।
ਮੇਨ ਗੱਲ ਐ ਬਾਈ ਜੀ, ਜਦੋਂ ਬੰਦਾ ਆਉਂਦਾ ਅਗਲਾ ਜਾਨਵਰ ਦੇਖ ਕੇ ਪੈਸੇ ਲਾਉਂਦਾ ਕੋਈ ਵੀ ਆ। ਆਪਣੇ ਕੋਲੇ ਵੀ ਇਹ ਨਹੀਂ ਹੁੰਦਾ ਵੀ ਜਾਨਵਰ ਜਿੰਨੀ ਕੀਮਤ ਦਾ ਜਾਨਵਰ ਆ ਵਿਕਣਾ ਤਾਂ ਉਨੇ ਦੀ ਆ। ਇਹ ਬਈ ਝੋਟੀ ਗੱਭਣ ਆ, ਤੋਰੀਂ ਪੁੱਤ ਮਾੜੀ ਇਹਨੂੰ। ਤੇ ਹਲੇ ਦਿਨ ਲੈਂਦੀ ਆ, ਦੁੱਧ ਦੀ ਰਿਪੋਰਟ ਇਹਦੀ 15-16 ਕਿਲੋ ਦੀ ਆ।
ਠੀਕ ਹੈ।
ਜੇ ਅੱਜ ਗੱਭਣ ਕੋਈ ਲੈਂਦਾ ਸੱਜਣ ਤਾਂ ਆਪਾਂ ਡੇਢ ਦੀ ਝੋਟੀ ਦੇ ਦਾਂਗੇ। ਸੂਈ ਦਾ ਭਾਅ ਚਲੋ ਸੂਈ ਤੇ ਹੁੰਦਾ, ਕਈ ਵਾਰ ਇਹ ਕਰਮ ਵਾਲੀਆਂ ਮਹਿੰਗੀਆਂ ਵੀ ਹੋ ਜਾਂਦੀਆਂ, ਸਸਤੀਆਂ ਵੀ ਹੋ ਜਾਂਦੀਆਂ ਬਾਈ। ਹਟੋ ਉਹਦਾ। ਚੱਲ ਚੱਲ। ਬਹੁਤ ਵਧੀਆ ਬਨਿਆਰ ਨੇ ਬਾਈ ਝੋਟੀ ਦੇ, ਕੁਆਲਿਟੀ ਸਿੰਗ ਦੀ, ਹੋਰ ਦੀ, ਅੱਡਰ ਦੀ, ਜਿੱਦਾਂ ਆਪਣੇ ਗਾਵਾਂ ਦਾ ਅੱਡਰ ਹੁੰਦਾ ਉਦਾਂ ਦਾ ਅੱਡਰ। ਮੋੜ
ਕਮਾਲੀ ਬਈ।
ਫੇਸ ਕੁਆਲਿਟੀ ਬਾਈ ਹੋਰ ਬਹੁਤ ਵਧੀਆ ਕੁਆਲਿਟੀ। ਦੁੱਧ ਐ ਮੰਨ ਲਾ ਬਾਈ ਨਾਰਮਲ 14-15 ਕਿਲੋ ਦੁੱਧ ਮੰਨ ਕੇ ਜਿਹੜੀ ਮਰਜ਼ੀ ਝੋਟੀ ਨੂੰ ਲੈ ਲੇ। ਚੱਲ ਬੇਟੇ ਚੱਲ।
ਗੱਬਨ ਦਾ ਰੇਟ ਹੈ ਦੋਸਤੋ 1.5 ਲੱਖ ਰੁਪਇਆ। ਜਿਹੜੀ ਪ੍ਰਦੀਪ ਇਹ ਗਾਂ ਦੀ
ਗਾਂ ਬਾਈ ਕ੍ਰਾਸ ਗਾਂ ਗੀ, ਵੱਛੀ ਨੂੰ ਇਹਨੇ ਜਨਮ ਦਿੱਤਾ, ਜੇਰ ਬਸ ਐ ਮੰਨ ਲਓ ਵੀ ਪਈ ਜਾਣੀ ਆ ਥੋੜੇ ਟਾਈਮ 'ਚ। ਇਹ ਬਾਈ ਆਪਾਂ 95,000 ਰੁਪਏ ਦੀ ਵੈੜ ਦੇਵਾਂਗੇ, ਮੁੱਲ ਜਮਾ ਜਿਹੜਾ ਲੈਣ ਦੇਣ ਵਾਲਾ, ਇਹਦੇ ਵਿੱਚੋਂ ਛੋੜ ਸੱਪਾ ਹੋਊਗਾ ਵੀ ਆਪਾਂ ਇਹ ਨਹੀਂ ਹੈਗਾ ਕੋਈ ਫਾਲਤੂ ਦਾ ਰੇਟ।
ਠੀਕ ਹੈ।
ਚਵਾਈ ਦੀ ਠੰਡੀ ਸੀਲ ਆ, ਮਗਰ ਵੱਛੀ ਦਿੱਤੀ ਆ ਬਾਈ ਇਹਨੇ।
ਸੋ ਦੋਸਤੋ, ਇਹ ਤਾਜੀ ਸੂਈ ਹੈ, ਇਹਨੂੰ ਤੋਰਦੇ ਨਹੀਂਗੇ, ਜੇਰ ਪੈਣ ਵਾਲੀ ਹੈ ਇੱਕ।
ਇਹ ਵੈੜ ਦੀ ਬਾਈ ਜੇਰ ਪੈ ਗਈ ਤੇ ਵੱਛੀ ਨੂੰ ਜਨਮ ਦਿੱਤਾ ਇਹਨੇ।
ਠੀਕ ਹੈ।
ਤੇ ਘੰਟਾ ਡੇਢ ਕੁ ਘੰਟਾ ਹੋ ਗਿਆ ਉਦੋਂ ਸੂਈ ਸੀ। ਤੇ ਇਹ ਵੈੜ ਬਾਈ ਜਗਜੀਤ ਦੇਵਾਂਗੇ 1,45,000 ਦੀ।
ਠੀਕ ਹੈ।
ਬਾਕੀ ਆਪਾਂ ਇੱਕ ਦੋ ਵੈੜਾਂ ਤੋਰਾਂਗੇ, ਸਾਰੀਆਂ ਊਂ ਦਿਖਾ ਦਾਂਗੇ। ਨਸਲ ਜਾਤ ਦੀ ਬਹੁਤ ਆ ਬਾਈ।
ਸੋ 1.45 ਦੀ ਇੱਕ ਹੋਰ ਗਾਂ।
ਇਹ ਗਾਂ ਬਾਈ ਸੂਈ ਆ, ਇਹਨੇ ਬੱਚੇ ਨੂੰ ਜਨਮ ਦਿੱਤਾ। ਇਹਦਾ ਰੇਟ ਹੈਗਾ ਬਾਈ ਲੈਣ ਦੇਣ 1,05,000 ਰੁਪਇਆ ਬਾਈ। ਬਹੁਤ ਵਧੀਆ ਵਹਿੜ ਆ, ਚੁਆਈ ਚਬੂਈ ਦੀ ਫਾਰਮ ਚੁਆਈ ਆ ਬਾਈ।
ਦੇਖੋ ਤਿਆਰੀ।
ਵੱਡੀ ਬੁੱਢੀ ਬਹੁਤ ਆ, ਕੁਆਲਿਟੀ ਬਹੁਤ ਅੱਗੋਂ ਦੀ। ਮੇਨ ਗੱਲ ਬਾਈ ਫੇਰ ਉੱਥੇ ਆ ਜਾਂਦੇ, ਜਿਹੜੇ ਜਿਹੜੇ ਵੀ ਸੱਜਣ ਨੇ ਖਰੀਦਣੀ ਆ, ਉਹ ਕੋਲੇ ਆ ਕੇ ਆਪਦੀ ਤਸੱਲੀ ਕਰ ਲੂਗਾ।
ਸਹੀ ਹੈ।
ਇਹ ਬੈਡ ਵੀ ਬਾਈ ਤਾਜੀ ਸੂਈ ਆ, ਇਹਦਾ ਵੀ ਲੈਣ ਦੇਣ ਜਿਹੜਾ ਰੇਟ ਆ 95,000 ਰੁਪਿਆ। ਬੌਲੇ ਚੋਂ ਖਾਲੀ ਕਰਤੀ ਬਾਈ ਇਹ।
ਠੀਕ ਹੈ।
ਅੱਗੇ ਆਹ ਬੈਡ ਬਾਈ ਸੂਈ ਸਵਾਈ ਆ ਜਮਾ ਤਾਜੀ, ਪਰਸੋਂ ਦੀ, ਦੁੱਧ ਦੇ ਦੂਗੀ ਇਹ 30 ਤੋਂ ਪਲੱਸ ਬਾਈ। ਇਹਦਾ ਜਿਹੜਾ ਰੇਟ ਆ ਬਾਈ ਉਹ ਹੈਗਾ 1,27,000 ਰੁਪਿਆ ਬਾਈ। ਤੋਰ ਦੇ ਪੁੱਤ ਇਹਨੂੰ।
ਇਹਨੂੰ ਤੋਰੀ।
ਐਂ ਕੱਢ ਲੈ, ਧਿਆਨ ਨਾਲ ਤੋਰੀ ਤਿਲਕਣ ਤੋਂ। ਇੱਕ ਇੱਕ ਨਾ ਉਹ ਬਾਈ ਖਲੀ ਦਾ
ਤੋਰ ਲਾ।
ਬਹੁਤ ਵਧੀਆ ਵਹਿੜ ਆ ਬਾਈ ਤੇ ਬਾਕੀ ਢਾਂਚਾ ਬਹੁਤ ਵਧੀਆ। ਮੇਨ ਗੱਲ ਹੋਰ ਆ ਬਾਈ, ਜਿਹੜੇ ਵੀ ਸੱਜਣ ਨੇ ਚਾਹੇ ਇੱਕ ਲੈਣੀ ਆ, ਦੋ ਲੈਣੀ ਆ, ਜਦੋਂ ਆ ਕੇ ਇੱਥੋਂ ਇਹ ਨਹੀਂ ਹੈਗਾ ਵੀ ਮੁੜ ਜੂ, ਕਿਉਂਕਿ ਜਾਨਵਰ ਹੀ ਇੰਨੇ ਹੁੰਦੇ ਆ, ਜਿੱਦਾਂ ਦਾ ਜਾਨਵਰ ਮਰਜ਼ੀ ਪਰਚੇਜ ਕਰ ਲੈ।
ਸਹੀ ਹੈ। ਸੋ ਦੋਸਤੋ, ਇਹ ਵੀਡੀਓ ਤਾਂ ਇੱਕ ਇਨਫੋਰਮੇਸ਼ਨ ਹੀ ਹੈ, ਜਿਹੜੇ ਭਰਾ ਨੇ ਪਸ਼ੂ ਖਰੀਦਣਾ ਆ ਕੇ ਦੇਖੋ, ਪਸ਼ੂ ਦੇਖੋ, ਤੁਹਾਨੂੰ ਜਿੱਦਾਂ ਦਾ ਭਾਅ ਚਾਹੀਦਾ ਉਦਾਂ ਦਾ ਭਾਅ ਮਿਲ ਜਾਣਾ, ਕਿਉਂਕਿ ਨਗ ਹੀ ਬਹੁਤ ਹੁੰਦੇ ਆ। ਸਾਰਾ ਘਰ ਜਿੰਨੀ ਜਗ੍ਹਾ ਇਸ ਟਾਈਮ ਉਹ ਸਾਰੀ ਭਰੀ ਵੀ ਹੁੰਦੀ ਹੈ। ਆਉਣ ਵਾਲੇ ਟਾਈਮ 'ਚ ਇਦੋਂ ਵੀ ਇੱਥੇ ਪਸ਼ੂ ਵਧਣਗੇ ਵਿਕਰੀ ਵਾਲੇ, ਕਿਉਂਕਿ ਜਗ੍ਹਾ ਹੋਰ ਬਾਈ ਤਿਆਰ ਕਰ ਰਿਹਾ ਸਪੈਸ਼ਲ ਗਾਵਾਂ ਦੀ ਵਾਸਤੇ, ਕਿਉਂਕਿ ਪਸ਼ੂ ਵਿਕਰੀ ਵਾਲੇ ਰੂਟੀਨ 'ਚ ਆਉਣੇ ਆ।
ਇੱਕ ਇਹ ਕਰ ਦੇ ਚੱਲ ਕਰ ਲਈ ਚੱਲ। ਅੱਗੇ ਇਹ ਬੈਡ ਬਾਈ ਭਲਾ ਲੱਗੀ ਪਾਉਣ, ਹਫਤੇ 'ਚ ਤਿਆਰ ਹੋ ਜੂਗੀ। ਇਹਦਾ ਰੇਟ ਜਿਹੜਾ ਵਾਜਬ ਆ 82,000 ਰੁਪਏ ਬਾਈ। ਰੇਟ ਬਾਈ ਆਪਣੇ ਕੋਲ ਐ ਮੰਨ ਲਾ 75,000 ਵਾਲੀਆਂ ਵੀ ਬੈੜਾਂ ਵਿੱਚ ਦਿਖਾਈ ਦਾਂਗੇ ਆਪਾਂ। ਅੱਗੇ ਬਾਈ ਇਹ ਆ ਗਈ ਵੱਡੀ ਵੱਛੀ, ਦੁੱਧ ਇਹਦਾ ਦਿੱਤਾ ਹੈ ਕਰਮ ਵਾਲੀ ਦਾ ਮੰਨ ਕੇ ਵੀ 32 33 ਕਿਲੋ। ਤੇ ਦਿਨ ਬਾਈ ਲੈ ਜੂਗੀ ਹਲੇ 10 ਤੋਂ 15 ਦਿਨ।
ਕਿੰਨਾ ਚਿਰ ਲੈ ਜੂ? ਆ ਵੱਡੀ ਗਾਂ
ਤੇ ਰੇਟ ਇਹਦਾ ਜਿਹੜਾ ਮੰਨ ਕੇ ਵਾਜਬ ਆ ਅੱਜ ਵਾਲਾ 1,55,000 ਰੁਪਿਆ ਅੱਜ ਵਾਲਾ ਰੇਟ ਆ।
ਠੀਕ ਹੈ।
ਤੇ ਵੀ ਹਾਈਟ ਲੈਂਥ ਦੀਆਂ ਤਾਂ ਬਹੁਤ ਜ਼ਿਆਦੇ ਨੇ ਬਾਈ।
ਸਹੀ ਹੈ। ਇਹ ਤੋਂ ਅਗਲੀ ਗਾਂ ਪਤਾ?
ਇਹ ਵੱਛੀ ਬਾਈ ਦੂਜਾ ਸੂਆ ਸੂ ਕਰਮ ਵਾਲੀ, ਛਿੱਗੀ ਆ।
ਠੀਕ ਹੈ।
ਕੱਢ ਪੁੱਤ ਬਾਹਰ ਇਹਨੂੰ।
ਦਿਨ ਕਿੰਨੇ ਕੁ ਲੈ ਜੂ ਪ੍ਰਦੀਪ?
ਦਿਨ ਬਾਈ ਦੇਖੋ ਆਪਣੇ ਕੋਲੇ ਤਾਂ ਅੱਜ ਸੁਬਾਹ ਪਹੁੰਚੀ ਆ ਇਹ, ਵੀ ਕਈ ਵਾਰ ਸਫ਼ਰ ਕਰਕੇ ਕੁਝ ਹੋ ਜੇ, ਪਰ ਵੀ 10 ਦਿਨ ਤਾਂ ਕਰਮ ਵਾਲੀ ਲਊਗੀ, ਹਫਤਾ 10 ਦਿਨ ਤਾਂ।
ਠੀਕ ਹੈ।
ਬਾਕੀ ਬਈ ਪਰਮਾਤਮਾ ਦੀ ਉਮਰ ਲੰਮੀ ਰੱਖੇ, ਵੀ ਐਡੀ ਕੁ ਵੱਛੀ ਆ ਵੀ ਨਹੀਂ ਛੇਤੀ ਜੰਮਦੀ।
ਬਹੁਤ ਵੱਡਾ ਕੱਦ ਦੋਸਤੋ।
ਬਹੁਤ ਵੱਡੀ ਵੱਛੀ ਆ ਬਾਈ, ਆਪਾਂ ਜਾਨਵਰ ਬਹੁਤ ਵੇਚੇ ਨੇ, ਪਰ ਵੀ ਐਡੀ ਵੱਛੀ ਆਪਾਂ ਨੇ ਲਈ ਨਹੀਂ ਕਦੇ। ਲੱਖਾਂ ਜਾਨਵਰ ਲੰਘਾਤੇ ਹੱਥ ਥੱਲੋਂ, ਪਰ ਵੀ ਇਦਾਂ ਦੀ ਵੱਛੀ ਆ ਬਾਈ। ਇਹ ਮਨ ਕਰੇ ਵੀ ਕੈਮਰੇ ਦੇ ਵਿੱਚ ਕਿਸੇ ਸੱਜਣ ਨੂੰ ਛੋਟੀ ਲੱਗੇ, ਆਪਾਂ ਕੋਲੋਂ ਦਿਖਾ ਦਿੰਨੇ ਆ। ਇੱਥੇ ਖੜਾ ਲੈ ਪੁੱਤ ਸੁੱਕੇ ਜਗੇ।
ਐ ਨੂੰ
ਐ ਨੂੰ ਲੈ ਜਾ ਲੰਬੀ ਇੱਧਰ ਨੂੰ ਟੇਢੀ। ਤੇ ਇੰਨੀ ਕੁ ਵਧੀਆ ਵੱਛੀ ਆ ਬਾਈ, ਜਿਵੇਂ ਆਪਾਂ ਕਹਿ ਦਿੰਨੇ ਆ ਵੀ ਹਰ ਬੰਦੇ ਕਹਿੰਦੇ ਨੇ ਬਈ ਦੁੱਧ ਕਿਵੇਂ ਦੂ, ਇਦਾਂ ਦੀ ਵੱਛੀ ਦਿੰਦੇ ਆ ਬਾਈ 50 50 ਕਿਲੋ ਦੁੱਧ। ਹੁਣ ਵੱਛੀ ਇਦਾਂ ਦਾ ਸਟਰਕਚਰ ਆ ਇਹਦਾ ਵੀ ਪੂਰੀ ਵੱਡੀ ਸਾਈਜ਼ ਦੀ ਵੱਛੀ ਆ, 6 ਦੰਦ ਆ। ਇੱਥੇ ਖੜਾ ਲਾ ਕੋਈ, ਇੱਥੇ ਖੜਾ ਲਾ।
ਸੋ ਜੇ ਪਹਿਲਾਂ ਵੀ ਸੂ ਪਏ ਤਾਂ ਵੀ ਦੋਸਤੋ ਹਵਾਨਾ ਬਹੁਤ ਤਕੜਾ ਤਿਆਰ ਹੈ, ਕਿਉਂਕਿ
ਇਧਰੋਂ ਬਾਈ ਲੈ ਆ ਮੇਰੀ ਹਾਈਟ ਦਿਖਾ ਦੇ।
ਸਹੀ ਦੋਸਤੋ ਕੰਧ ਤੋਂ ਵੀ ਅੰਦਾਜ਼ਾ ਲੱਗਣਾ ਤੁਹਾਨੂੰ, ਬਹੁਤ ਉੱਚੀ ਲੰਬੀ ਵੈੜ ਆ।
ਖੜ ਜਾ ਪੁੱਤ, ਖੜਾ ਲਾ ਪੁੱਤ ਮਾੜੀ ਜਿਹੀ। ਇਧਰਲੇ ਪਾਸੇ ਆਪਣਾ ਮੋਟਾ ਖੜਾ, ਉਧਰਲੇ ਪਾਸੇ ਮੈਂ ਖੜ ਜਾਣਾ, ਆਈਡੀਆ ਦੇਖ ਲਿਓ ਜੀ।
ਸਹੀ ਹੈ। ਸੋ
ਆਮ ਬੰਦਾ ਬਾਈ ਦੂਜੇ ਪਾਸੇ ਦਿਸਦਾ ਨਹੀਂ।
ਸਹੀ ਹੈ। ਘੁਮਾ ਲਈ ਬਾਈ।
ਮੋੜ ਲਾ ਪੁੱਤ।
ਇਹਦਾ ਰੇਟ ਕੀ ਰਹਿਣਾ ਪੱਟੀ?
ਇਹ ਵੱਛੀ ਬਾਈ ਬਸ ਲੈਣ ਦੇਣ ਵਾਲਾ ਰੇਟ 3,25,000 ਦੀ ਵੱਛੀ ਦੇ ਦਾਂਗੇ ਬਾਈ। ਵੀ ਜਾਨਵਰ ਇਦਾਂ ਦਾ ਕੋਈ ਇਹਦਾ ਮੁੱਲ ਨਹੀਂ ਵੀ, ਪਰ ਵਿੱਚ ਕਈ ਵਾਰ ਸੱਜਣ ਕਹਿੰਦੇ ਨੇ ਇੰਨਾ ਮੁੱਲ ਬਾਈ, ਕੋਲੋਂ ਆ ਕੇ ਕੋਈ ਦਰਸ਼ਨ ਪਾ ਕੇ ਜਾਵੇ ਵੈੜ ਦੇ ਵੀ, ਜਿਹਨੇ ਨਾ ਵੀ ਕਦੇ ਵੈੜ ਲਏ ਉਹ ਵੀ ਮੈਂ ਕਹੂਗਾ ਵੀ ਲੈਣੀ ਆ, ਵੀ ਆਪਾਂ ਵੀ ਚਲੋ ਦਿਲ ਖੋਲ ਕੇ ਪੈਸੇ ਲਾਇਆ ਕਰਮਾਂ ਵਾਲੀ ਤੇ।
ਇਹ ਤੋਂ ਅੱਗੇ ਕੁਛ ਹੋਰ ਵਹਿੜਾਂ ਹੈਗੀਆਂ ਪੱਟੀ ਵਿੱਚੋਂ ਆਪਾਂ
ਆ ਇੱਕ ਦੋ ਹੀ ਤੋਰਾਂਗੇ ਬਾਈ, ਆਪਾਂ ਐਂ ਦਿਖਾਵਾਂਗੇ। ਅੱਗੇ ਆ ਗਈ ਬਾਈ, ਇਹਦੇ ਕੋਲੇ ਬਾਕੀ ਸਾਰੀਆਂ ਛੋਟੀਆਂ ਲੱਗਣੀਆਂ ਹੁਣ। ਤੇ ਇਹ ਵੈੜ ਦੇ ਦਾਂਗੇ ਬਾਈ ਜਗਜੀਤ ਆਪਾਂ 80,000 ਰੁਪਏ ਦੀ ਬਾਈ।
ਠੀਕ ਹੈ।
ਹਾਂ, ਦੁੱਧ ਮੰਨ ਕੇ 20 ਕਿਲੋ ਦੁੱਧ ਇਹਨੇ ਦੇ ਦੇਣਾ ਕਰਮਾਂ ਵਾਲੀ ਨੇ। ਤੇ ਅੱਗੇ ਇਹ ਵੈੜ ਬਾਈ ਕੱਚੀ ਆ ਹਲੇ। ਅੱਗੇ ਫਸਟ ਟਾਈਮਰ ਆ ਗਈ ਜਿਹੜੀ ਇਹ ਵੈੜ ਆ ਬਾਈ, ਇਹ ਦੇਵਾਂਗੇ 1 ਲੱਖ ਤੇ ਅੱਜ ਵਾਲਾ ਰੇਟ 75,000 ਦੀ ਵੱਛੀ। ਤੇ ਸਾਰਾ ਬਾਈ ਰਿਕਾਰਡ ਆ ਇਹਦਾ। ਵੈਸੇ ਜਿੰਨੇ ਜਾਨਵਰ ਆਪਣੇ ਫਾਰਮ ਦੇ ਨੇ ਉਹਨਾਂ ਦਾ ਰਿਕਾਰਡ ਜੋ ਆਪਾਂ ਨੂੰ ਮਿਲਿਆ ਆਪਾਂ ਦੇ ਦਿਆਂਗੇ। ਅੱਗੇ ਵੱਛੀ ਖੀਰੀ ਆ ਬਾਈ।
ਕੀ ਰੇਟ ਰਹਿਣਾ ਇਹਦਾ?
ਇਹ ਵੱਛੀ ਬਾਈ ਆਪਾਂ ਦੇਵਾਂਗੇ 2.25 ਦੀ। ਅੱਗੇ ਆ ਵੱਛੀ ਆ ਗਈ, ਆਈਂ ਪਤਾ ਤੋਰ ਦੇ ਮਾੜੀ ਜਿਹੀ। ਬਹੁਤ ਵੱਡੀ ਵੱਛੀ, ਵੱਡੀਆਂ ਵੈੜਾਂ ਬਾਈ, ਟੌਪ ਕਲਾਸ, ਇਹ ਨਹੀਂ ਹੈਗਾ ਵੀ ਹਲਕਾ ਜਾਂ ਦਰਮਿਆਨਾ ਜਾਨਵਰ ਨਹੀਂ ਹੈਗਾ ਕੋਈ ਵੀ। ਇਹ ਵੱਛੀ ਦੇ 15 ਦਿਨ ਰਹਿੰਦੇ ਆ ਬਾਈ। ਤੋਰ ਕੇ ਦਿਖਾ ਪੁੱਤ।
ਇਹਦਾ ਰੇਟ ਕੀ ਰਹਿਣਾ ਪੱਟੀ?
ਰੇਟ ਬਾਈ ਵਾਜਬ, 1,65,000 ਦੀ ਵੱਛੀ ਦੇ ਦਾਂ। ਹੋਰ ਆ ਬਾਈ ਗੱਲ, ਜਦੋਂ ਬੰਦਾ ਕੋਲੇ ਆਊਗਾ ਆਪਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ ਬਾਈ, ਜਿਹਨੇ ਪਰਚੇਜ ਕਰਨੀ ਆ ਉਹ ਆਪਣੇ ਆਪ ਆ ਕੇ ਦੇਖੂਗਾ, ਕਿਉਂਕਿ ਜਿਹਨੇ ਪੈਸੇ ਲਾਉਣੇ ਆ ਆਪਣੇ ਨਾਲੋਂ ਸਭ ਸਮਝਦਾਰ ਨੇ। ਬਾਕੀ ਕੀਮਤ ਬਾਈ ਜਾਨਵਰ ਦੀ ਹੋਈ ਆ, ਜਿੱਦਾਂ ਦਾ ਹੁਣ ਜਾਨਵਰ ਆ, ਜਾਨਵਰ 50,000 ਦਾ ਵੀ ਆ, ਹੁਣ ਆਪਣੇ ਕੋਲੇ ਖੜੀ ਨੇ ਫਾਰਮ 'ਚ। ਪਰ ਵੀ ਇਦਾਂ ਬਾਈ ਇੱਕ ਵੱਛੀ ਆਪਾਂ ਕੱਲ ਵੇਚੀ ਆ, ਬਹੁਤ ਵੱਡੀ ਸੀ ਉਹ ਵੀ। ਵੀ ਕਾਰਨ ਕਿ ਬਈ ਪੈਸੇ ਤਾਂ ਜਾਨਵਰ ਨੇ ਉੱਠਣੇ ਨੇ।
ਸਹੀ ਹੈ।
ਬਾਕੀ ਮਾਣ ਤਾਣ ਜ਼ਰੂਰ ਹੋਊਗਾ ਜਿਹੜਾ ਸੱਜਣ ਆ ਗਿਆ, ਇਹ ਨਹੀਂ ਹੈਗਾ ਵੀ ਲੋਹੇ ਦੇ ਲਕੀਰ ਖਿੱਚਤੀ। ਜਿਹੜੇ ਜਾਂ ਜੈਸ ਨੋ ਕਹਤਾ ਜੈਸਨ, ਜਿੱਦਾਂ ਹੁਣ ਆਹ ਖੀਰੀ ਵੱਛੀ ਆ ਬਾਈ, ਇਹਦੇ ਲਵੇ ਵੀ ਦਿਖਾਈ ਆਪਾਂ ਨੇ। ਇਹ ਵੀ ਹੁਣ ਤੁਸੀਂ ਆਪ ਦੇਖ ਲਓ, ਇਹਦਾ ਵੀ ਹਾਈਟ ਦਾ ਅੰਦਾਜ਼ਾ ਲਾ ਲਓ ਵੀ ਜੇ ਕੋਈ ਦੂਰੋਂ ਆਊ, ਇਹ ਨਹੀਂ ਹੈਗਾ ਵੀ ਕਿੱਦਾਂ ਦਾ ਜਾਨਵਰ। ਤਿਆਰ ਬਹੁਤ ਹੋਊਗੀ ਬਾਈ ਇਹ ਵੀ। ਅੱਗੇ ਬਾਈ ਇਹ ਤੀਜਾ ਸੂਆ ਸੂੰਦੀ ਆ ਵੈੜ। ਤੇ ਆਹ ਵੈੜਾਂ ਬਾਈ ਆਪਾਂ ਇੱਕੇ ਫਾਰਮ ਚੋਂ ਪਰਚੇਜ ਕੀਤੀਆਂ ਨੇ ਚਾਰ। ਤੇ ਇਹ ਵੱਛੀ ਨੇ ਬਾਈ ਦੁੱਧ 28 ਕੁ ਕਿਲੋ ਦਿੱਤਾ ਹੋਇਆ, 15 ਤੋਂ 20 ਦਿਨ ਬਾਕੀ ਆ। ਜੇ ਕੋਈ ਸੱਜਣ ਇਕੱਠੀਆਂ ਚਾਰੇ ਲੈਂਦਾਗਾ, ਚਾਰੇ ਆਪਾਂ 1,15,000 ਦੀ ਐਵਰੇਜ ਦੇ ਦਾਂਗੇ। ਆਹ ਵੈੜ ਇਹਦੇ ਵਿੱਚ ਨਹੀਂ ਹੈਗੀ ਤੇ ਪਰਾਂ ਤਿੰਨ ਨੇ, ਇੱਕ ਅੱਡ।
ਠੀਕ ਹੈ।
ਵੀ ਜੇ ਕੋਈ ਸਿੰਗਲ ਲਊ ਤਾਂ ਇੱਕ 20 ਦੇ ਭਾਅ ਜਿਹੜੀ ਮਰਜ਼ੀ ਲੈ ਲੇ।
ਠੀਕ।
ਜੇ ਇਕੱਠੀਆਂ ਕੋਈ ਲੈਂਦਾਗਾ ਚਾਰ, ਕਈ ਵਾਰ ਫਾਰਮ ਨਵਾਂ, ਸਾਰਾ ਰਿਕਾਰਡ ਆ ਬਾਈ, ਜਮਾਸਕਾ ਤੋਂ ਗੱਭਣ ਆ, ਆਪਣੇ ਨਾਲ ਲੱਗਦਾ ਅਨਮੋਲ ਪਿੰਡ ਆ, ਉੱਥੇ ਫਾਰਮ ਦੀਆਂ ਵੈੜਾਂ ਨੇ ਇਹ।
ਅੱਗੇ ਜਮਾਸਕਾ ਲੱਗਿਆ ਹੋਇਆ ਸਾਰਾ ਉਹਨਾਂ ਦੇ। ਅੱਗੇ ਇਹ ਵੱਛੀ ਆ ਬਾਈ, ਇਹ ਹੁਣੇ ਉਤਰੀ ਹੈ ਗੱਡੀ ਚੋਂ। ਉਰੇ ਪਤਾ ਤੋਰੀਂ ਇਹਨੂੰ। ਹੌਲੀ ਪੁੱਤਰ। ਇਹ ਆਈ ਹੋਈ ਆ ਬਾਈ ਜਗਜੀਤ। ਦੁੱਧ ਵੱਛੀ ਬਾਈ 30 ਕਿਲੋ ਮੰਨ ਕੇ ਜਿਹੜਾ ਮਰਜ਼ੀ ਸੱਜਣ ਲੈ ਲੇ ਇਹਨੂੰ। ਚੱਲ ਬੇਟੇ।
ਘੁਮਾ ਲਾ ਥੋੜਾ, ਡਰਦੀ ਹੈ।
ਕੱਢ ਹੀ ਲੈ ਹੁਣ ਤਾਂ।
ਚਲ।
ਬਹੁਤ ਵਧੀਆ ਢਾਂਚੇ ਦੀ ਆ ਬਾਈ, ਸਾਈਜ਼ ਸੂਜ ਵੱਡੀ ਬੁੱਢੀ।
ਕੀ ਭਾਅ ਰਹਿਣਾ ਪ੍ਰਦੀਪ ਇਹਦਾ?
ਰੇਟ ਬਾਈ 1.45 ਦੀ ਵੈੜ ਦੇ ਦਿਆਂਗੇ।
ਠੀਕ ਹੈ, ਲਿਆਈ ਬਾਈ।
ਦਿਨ ਬਾਈ 15 ਰਹਿੰਦੇ ਆ।
15 ਦਿਨ ਲਊਗੀ।
ਸਾਰੀਆਂ ਫਸਟ ਕਲਾਸ ਵੱਛੀਆਂ ਨੇ ਬਾਈ, ਕਹਿਣ ਦੀ ਜ਼ਰੂਰਤ ਨਹੀਂ। ਇਹ ਤਾਂ ਇੱਕ ਆਪਾਂ ਨੂੰ ਆਈਡੀਆ ਦਿੰਨੇ ਆਪਾਂ ਵੀ ਬਾਈ ਜਾਨਵਰ ਨਿਊ ਆ ਗਏ, ਨਿਊ ਆ ਗਏ ਵੀ, ਪਰ ਜਿਹਨੇ ਵੀ ਲੈਣੀ ਆ ਵੀ ਇਹ ਨਹੀਂ ਹੈਗਾ ਜੇ ਕੋਈ ਘਰੋਂ ਮੱਥ ਕੇ ਆ ਗਿਆ ਵੀ ਵਹਿੜ ਆਪਾਂ ਲੈਣੀ ਆ ਵੀ ਖਾਲੀ ਨਹੀਂ ਮੁੜਦਾ। ਮੇਨ ਬਾਈ ਕੇਅਰ ਦੇ ਉੱਤੇ ਵੀ ਹੈ, ਜੇ ਆਪਾਂ ਕੇਅਰ ਕਰਾਂਗੇ ਜਾਨਵਰ ਤਾਂ ਸਹੀ ਹੈ, ਜੇ ਨਹੀਂ ਕਰਾਂਗੇ। ਹੁਣ ਵਹਿੜਾਂ ਵੀ ਲਈਆਂ ਨੇ 7-8 ਹੋਰ, ਉਹ ਵੀ ਸਵੇਰ ਤੱਕ ਆ ਜਾਣਗੀਆਂ। ਅੱਗੇ ਜਿਹੜੀ ਆਹ ਵਹਿੜ ਆ ਬਾਈ, ਇਹ ਤੀਜਾ ਸੂਆ ਸੂਗੀ। ਉਹ ਤਾਂ ਬਾਈ ਆਪਾਂ ਜਿਹੜੇ ਇਹ ਫਾਰਮ ਚੋਂ ਲਿਆ ਅਨਮੋਲੋਂ, ਇਹਦਾ 37 ਤੋਂ 38 ਕਿਲੋ ਦੁੱਧ ਦਿੱਤਾ ਹੋਇਆ ਬਾਈ। ਤਿਆਰ ਬਹੁਤ ਹੋਊਗੀ ਗਾਂ ਇਹ। ਤੇ ਅੱਗੇ ਇਹ ਵਾਲੀ ਵੱਛੀ ਹੈ, ਇਹ ਵੀ ਉਹਨਾਂ ਦੇ ਫਾਰਮ ਦੀ ਜਿਹੜੀ ਆਪਾਂ ਪਹਿਲਾਂ ਗੱਲ ਕਰੀ ਆ ਵੀ 1,15,000 ਦੀ ਐਵਰੇਜ ਦੇ ਵਿੱਚ ਚਾਰੇ ਵਹਿੜਾਂ ਆਪਾਂ ਦੇ ਦਿਆਂਗੇ। ਕੱਲੀ ਲੈਣੀ ਆ 1.20 ਦੀ, ਜਿਹੜੀ ਮਰਜ਼ੀ ਲੈ ਜਾਣ।
ਠੀਕ ਹੈ।
ਚਾਰੇ ਗਾਵਾਂ ਦੀ ਬਾਈ ਪਹੁੰਚ ਵੀ ਕਰ ਦਿਆਂਗੇ, ਦੋ ਲੈਂਦਾ ਕੋਈ ਉਹਦੀ ਵੀ ਕਰ ਦਾਂਗੇ 200 ਕਿਲੋਮੀਟਰ, 250 ਕਿਲੋਮੀਟਰ ਤੱਕ।
ਠੀਕ ਹੈ, ਇਹ ਤੋਂ ਅੱਗੇ ਗਾਂ।
ਇਹ ਵਹਿੜ ਆ ਬਾਈ, ਇਹ ਵੀ ਉਸੇ ਫਾਰਮ ਦੀ ਆ, ਇਹਦਾ ਵੀ 35 36, 35 35 ਕਿਲੋ ਦੁੱਧ ਮੰਨ ਕੇ ਬਾਈ ਇਹਨਾਂ ਦਾ ਨਾਰਮਲ ਦਿੱਤਾ ਹੋਇਆ ਵਹਿੜਾਂ ਦਾ। ਅੱਗੇ ਇਹ ਵਹਿੜ ਆ ਗਈ ਬਾਈ, ਇਹ ਵਹਿੜ ਦੇ ਦਾਂਗੇ 1.70 ਦੀ ਬਾਈ। ਇਹ ਵਹਿੜ ਬਾਈ ਥੋੜੀ ਜਿਹੀ ਕੱਚੀ ਆ ਹਲੇ, ਇਹਦਾ ਰਿਕਾਰਡ ਇੰਨਾ ਕੁ ਆ, ਪਿਛਲੇ ਸੂਏ ਦੀ ਵੀਡੀਓ ਵੀ ਆਪਾਂ ਦੇ ਦਾਂਗੇ। ਤੇ ਅੱਗੇ ਵੀਰੇ ਆ ਗਈ ਦੋ ਦੰਦ ਵੱਛੀ, ਤੋਰੀਂ ਪੁੱਤ ਇਹਨੂੰ ਤੋਰ।
ਕਿੰਨਾ ਚਿਰ ਲੈ ਜੂਗੀ ਇਹ?
ਇਹ ਬਾਈ 10 ਤੋਂ 15 ਦਿਨ, ਦੋਂਦੀ ਵੱਛੀ ਆ, ਦੁੱਧ 24 25, 24 25 ਕਿਲੋ ਦੇ ਦੇਣਾ। ਬਹੁਤ ਸੋਹਣੀ ਵੱਛੀ ਆ ਬਾਈ, ਸੁੰਦਰ। ਅੰਦਰ ਹੀ ਤੋਰ ਲਈ ਪੁੱਤ, ਬਾਹਰ ਵਧੀਆ ਹਾਈਟ ਦੀ ਆ।
ਅੰਦਰੋਂ ਹੀ ਘੁਮਾ ਲਈ।
ਇਹਦਾ ਰੇਟ ਬਾਈ 1,05,000 ਰੁਪਏ। ਮੋੜ ਪੁੱਤ। ਇਹਦੀ ਪਹੁੰਚ ਕਰ ਦਿਆਂਗੇ ਬਾਈ 1.5 ਦੀ ਮੰਨ ਕੇ ਵੀ ਤਰਨ ਤਾਰਨ ਤੇ ਅੰਮ੍ਰਿਤਸਰ ਤੱਕ। ਕੱਲੀ ਵੱਛੀ ਕਈ ਵਾਰ ਕੋਈ ਪਰਚੇਜ ਕਰਦਾ, ਕੱਲੀ ਦੀ ਵੀ ਪਹੁੰਚ ਕਰ ਦਾਂਗੇ 1.5 ਚ।
ਠੀਕ ਹੈ, ਇਹ ਤੋਂ
ਅੱਗੇ ਵੱਛੀ ਬਾਈ ਖੀਰੀ ਆ। ਇਹ ਹੋ ਗਈ 6 ਮਹੀਨੇ ਤੋਂ ਉੱਪਰ ਦੀ ਪ੍ਰੈਗਨੈਂਟ ਤੇ ਪਾਈਪਰ ਦੇ ਸੈਕਸਰ ਤੋਂ ਇਹ ਗੱਭਣ ਆ। ਅੱਗੇ ਸਾਰਾ ਰਿਕਾਰਡ ਆ ਥੱਲੋਂ। ਮੰਨ ਕੇ ਪਹਿਲਣ ਵੱਛੀ ਜਿਵੇਂ ਆਪਾਂ ਕਹਿ ਦਿੰਦੇ ਆ, ਉਮੀਦ ਰੱਖਦੇ ਨੇ ਬਾਈ 30 ਕਿਲੋ ਵਾਲੀ ਵੱਛੀ ਹੈ ਜਿਵੇਂ ਪਹਿਲਣ, ਤਿਆਰੀ ਇੰਨੀ ਕੁ ਕਰੋ, ਅਡਰ ਦੀ ਕੁਆਲਿਟੀ, ਖੀਰੀ ਆ ਹਲੇ, ਬਹੁਤ ਵਧੀਆ ਰਿਕਾਰਡ ਦੀ ਆ। ਅੱਗੇ ਆ ਵੱਛੀ ਹੈ ਬਾਈ 7 ਮਹੀਨਿਆਂ ਦੀ, ਆਪਣੇ ਕੋਲੋਂ ਪਿਛਲੇ ਸਾਲ ਆਪਾਂ ਵੀਰ ਸੁਖਵੰਤ ਰੜ ਵਾਲਾ ਜਿਹੜਾ, ਉਹ ਤੋਂ ਵਹਿੜ ਲਈ ਸੀ ਆਪਾਂ ਨੇ। ਇਹਦੀ ਮਾਂ ਇਹ ਆਪਣੀ ਬਾਗੀ ਸੀਗੀ ਇੱਧਰ ਜਾਖਲ ਕੋਲੇ, ਆਪਣੇ ਮਿੱਤਰ ਨੇ ਰੱਖੀਆਂ ਤਾਂ ਉਹਨਾਂ ਦੇ ਮੱਝਾਂ ਨੇ, ਉਹ ਲੈ ਗਏ ਸੀਗੇ। ਇਹ 7 ਮਹੀਨੇ ਦੀ ਹੋ ਗਈ, ਆਪਾਂ ਇਹਦੇ ਸਿੰਗ ਕਢਵਾਉਣੇ ਆ।
ਠੀਕ ਹੈ।
ਜੇ ਕਈ ਵਾਰ ਕੋਈ ਸੱਜਣ ਪਰਚੇਜ ਕਰਨ ਵਾਲਾ, ਆਪਾਂ ਆਪ ਵੀ ਵਧੀਆ ਰੁਪਈਏ ਲਾ ਕੇ ਲਈ ਆ ਇਹ, ਤੇ ਉਦਾਂ ਆਪਾਂ ਇਹਨੂੰ ਸੇਲ ਕਰ ਦਿਆਂਗੇ। ਕਹਿੰਦੇ ਬਰੀਡ ਕੁਆਲਿਟੀ ਇੰਨੀ ਕਹੀ ਨਹੀਂ ਹੈਗਾ ਵੀ ਆਪਾਂ ਬਾਈ ਸਾਰਾ ਰਿਕਾਰਡ ਮਿਲ ਜੂ ਇਹਦਾ।
ਠੀਕ ਹੈ, ਰੇਟ ਇਹਦਾ ਫੋਨ ਤੇ ਰਹੂਗਾ?
ਹਾਂ, ਇਹਦਾ ਰੇਟ ਬਾਈ ਕਰ ਦਾਂਗੇ, ਇਹ ਵੱਛੀ ਆਪਾਂ ਬਾਈ 40,000 ਦੀ ਦੇਵਾਂਗੇ।
ਠੀਕ ਹੈ।
ਇੱਕ ਆਪਣੇ ਕੋਲੇ ਵੱਛੀ ਹੋਰ ਆਈ ਆ ਬਾਈ, ਉਹ ਆਪਾਂ ਦਿਖਾ ਦਿੰਨੇ ਆ। ਵੈੜ ਉਹ ਖਾਲੀ ਆ, ਲਈ ਫਾਰਮ ਚੋਂ ਆ। ਕਈ ਵਾਰ ਕਿਸੇ ਸੱਜਣ ਨੇ ਲੈਣੀ ਹੁੰਦੀ ਆ, 30,000 ਰੁਪਏ ਦੀ ਵੈੜ ਦੇ ਦਿਆਂਗੇ। ਬਾਹਰ ਫਿਰਦੀ ਹੈਗੀ।
ਇਹ ਦੁੱਧ ਦਿੰਦੀ ਹੈ ਹੁਣ ਜਾਂ?
ਨਹੀਂ ਬਾਈ, ਦੁੱਧੋਂ ਨਹੀਂ ਦਿੰਦੇ ਆਪਾਂ। ਜਿਹੜਾ ਇਕੱਠਾ ਫਾਰਮ ਲਿਆ ਸੀ, ਉਹਦੇ ਵਿੱਚੋਂ ਹੀ ਵੈੜ ਰਹੇਗੀ। ਮੰਨ ਕੇ ਵੀ ਆਪਾਂ ਖਾਲੀ ਲਈ ਹੈਗੀ ਇਹ, ਤੇ ਅੰਦਰੋਂ ਬਾਈ ਸਾਰੀ ਚੀਜ਼ ਦੀ ਗਾਰੰਟੀ ਆ। ਕੋਈ ਵੀ ਸੱਜਣ ਲੈ ਕੇ ਜਾਂਦਾਗਾ, ਆਪਾਂ ਨੂੰ ਇਹਦੀ ਅੰਦਰ ਦੀ ਗਾਰੰਟੀ ਆ, ਥਣਾਂ ਦੀ ਗਾਰੰਟੀ ਆ ਤੇ ਦੰਦਾਂ ਦੀ। ਇਹ ਚਾਰ ਦੰਦ ਆ ਬਾਈ। ਜਿੱਦਾਂ ਕਈ ਵਾਰ ਮੂਹਰੇ ਜਿਵੇਂ ਅੱਗੇ ਤਿਆਰੀ ਤੇ ਕਿਸੇ ਨੇ ਵੇਚਣੀ ਆ, 1.5 ਲੱਖ ਰੁਪਏ ਦੀ ਵੱਛੀ ਆ ਇਹ, ਮੰਨ ਕੇ ਵੀ 30,000 ਰੁਪਏ ਦੀ ਆਪਾਂ ਵੱਛੀ ਇਹ ਦੇ ਦਾਂਗੇ।
30 ਦੀ ਦੇ ਦਿਆਂਗੇ।
ਹਾਂ ਬਾਈ, ਕਈ ਵਾਰ ਅੱਗੇ ਪਾਲਣ ਵਾਲੇ ਬਹੁਤ ਸੱਜਣ ਨੇ ਤੇ ਆਪਦਾ ਡਾਕਟਰ ਲਿਆ ਕੇ ਅੰਦਰੋਂ ਚੈੱਕ ਕਰਾਉਣੀ ਆ। ਇਹ ਨਹੀਂ ਹੈਗਾ ਵੀ ਕਿਸੇ ਸੱਜਣ ਦਾ ਤੇਲ ਵੀ ਫੂਕ ਵਕਵਾ ਦੀ ਆਪਾਂ ਕਹਦੇ ਕੋਈ ਫਰਕ ਹੋਵੇ, ਆਪਾਂ ਚੈੱਕ ਕਰਾ ਕੇ ਲਈ ਆ, ਇੱਕ ਨੰਬਰ ਅੰਦਰੋਂ।
ਠੀਕ ਹੈ।
ਹਾਂ।
ਸੋ ਦੋਸਤੋ, ਤੁਸੀਂ ਚੈੱਕ ਕਰਾ ਕੇ ਲਿਜਾ ਸਕਦੇ ਹੋ। ਸੋ ਇਹ ਬਹੁਤ ਸਾਰੀਆਂ ਗਾਵਾਂ ਤੇ ਨਾਲ 8 ਕੁ ਮੱਝਾਂ ਸੀਗੀਆਂ ਜਿਹੜੀਆਂ ਤੁਹਾਨੂੰ ਦਿਖਾਈਆਂ। ਤੁਸੀਂ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ।